ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕੀ ਕਹਿੰਦੇ ਨੇ ਕਿ ਪ੍ਰਮਾਤਮਾ ਗੁਪਤ ਨਹੀਂ ਹੈ ਤੇ ਨਾ ਪ੍ਰਮਾਤਮਾ ਦਾ ਨਾਮ ਗੁਪਤ ਹੈ। ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਪੂਰੀ ਪਾਵਨ ਬਾਣੀ ਵਿੱਚ ਕਦੇ ਵੀ ਨਾਮ ਨੂੰ ਗੁਪਤ ਨਹੀਂ ਰੱਖਿਆ, ਕਿਉਂਕਿ ਪਰਮਾਤਮਾ ਦੇ ਨਾਮ ਦੀ ਜਦੋਂ ਗੱਲ ਆਉਂਦੀ ਹੈ ਤੇ ਸਿੱਧੀ ਸਪਸ਼ਟ ਗੱਲ ਸੁਖਮਨੀ ਸਾਹਿਬ 'ਚ ਸਮਝਾਈ ਹੈ ਕਿ ਨਾਮ ਜਪਣਾ ਹੁੰਦਾ ਕੀ ਹੈ। ਜੇ ਪ੍ਰਸਾਦ ਛਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਨਾਮ ਜਪਣਾ ਕੀ ਹੈ ਜੀ ਭਲਾ? ਕਿ ਜੇ ਆਪਾਂ ਕੁਝ ਖਾ ਰਹੇ ਹਾਂ ਤੇ ਖਾਂਦੇ ਵਕਤ ਪਹਿਲਾਂ ਅਰਦਾਸ ਕਰੀਏ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋੜ ਨਾ ਆਵੀਏ ਅਗਣਤ ਭਰੇ ਭੰਡਾਰ, ਤੇਰਾ ਦਿੱਤਾ ਖਾਵਣਾ, ਨਾਮ ਜਪਣਾ ਹੋ ਗਿਆ। ਆ ਸੋਹਣੇ ਕੱਪੜੇ ਪਾਉਂਦੇ ਆ, ਧੰਨਵਾਦ ਕਰੋ ਉਹਦਾ, ਉਹ ਦੇ ਰਹੇ। ਸੋਹਣੇ ਕੱਪ ਘਰਾਂ 'ਚ ਰਹਿੰਦੇ ਆ, ਉਹਦਾ ਧੰਨਵਾਦ ਕਰੋ, ਉਹ ਦੇ ਰਿਹਾ। ਜ਼ਿੰਦਗੀ ਦਾ ਹਰ ਇੱਕ ਸੁੱਖ ਪਰਮਾਤਮਾ ਦੇ ਰਿਹਾ, ਉਹੀ ਦਾਤਾ ਹੈ, ਸਭ ਕੁਝ ਉਹੀ ਦੇਣ ਵਾਲਾ ਹੈ। ਤੇ ਜੇ ਐਸਾ ਕਰ ਰਹੇ ਹਾਂ ਤੇ ਅਸੀਂ ਨਾਮ ਦੇ ਧਾਰਨੀ ਹੋ ਗਏ ਹਾਂ, ਕਿਉਂਕਿ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਦੇ ਨਾਲ ਹੀ ਸਭ ਕੁਝ ਪੈਦਾ ਹੋਇਆ ਹੈ। ਤੇ ਪਰਮਾਤਮਾ ਦਾ ਨਾਮ ਕੀ ਹੈ? ਰੱਬ ਦੇ ਅਸੂਲ, ਪਰਮਾਤਮਾ ਦੇ ਨਿਯਮ, ਉਹਨੂੰ ਯਾਦ ਕਰਨਾ ਹਰ ਵਕਤ ਤੇ ਕਹਿਣਾ ਪਰਮਾਤਮਾ ਤੇਰਾ ਹੀ ਦਿੱਤਾ ਖਾ ਰਹੇ ਹਾਂ ਆਪਾਂ। ਜ਼ਿੰਦਗੀ ਦੇ ਹਰ ਇੱਕ ਕਰਮ ਦੇ ਵਿੱਚ ਰੱਬ ਦੀ ਗੱਲ ਹੋਵੇ ਤੇ ਜੇਕਰ ਕੋਈ ਵਾਹਿਗੁਰੂ ਵਾਹਿਗੁਰੂ ਕਰਕੇ ਪਰਮਾਤਮਾ ਨੂੰ ਯਾਦ ਕਰਦਾ ਹੈ ਤੇ ਉਹ ਵੀ ਗਲਤ ਨਹੀਂ ਹੈ, ਆਪਣੇ ਤਰੀਕੇ ਨਾਲ ਕਰ ਰਿਹਾ। ਕੋਈ ਰਾਮ ਰਾਮ ਕਰਕੇ ਯਾਦ ਕਰਦਾ ਹੈ, ਆਪਣੇ ਤਰੀਕੇ ਨਾਲ ਕਰ ਰਿਹਾ। ਪਰ ਇਹ ਗੱਲ ਕਹਿ ਦੇਵਾਂ, ਰੱਬ ਦਾ ਨਾਮ ਕੋਈ ਡੇਰੇਦਾਰਾਂ ਦੇ ਦਿੱਤੇ ਹੋਏ ਚਾਰ ਪੰਜ ਸ਼ਬਦ ਨਹੀਂ ਹੈ, ਜਿਵੇਂ ਕਿ ਰਾਧਾ ਸੁਆਮੀ ਮੱਤ ਵਾਲੇ ਪੰਜ ਸ਼ਬਦ ਦਿੰਦੇ ਨੇ: ਜੋਤ ਨਿਰੰਜਨ, ਓੰਕਾਰ, ਰੜੰਕਾਰ, ਸੋਹੰ, ਸਤਨਾਮ। ਉਚਾਰਨ ਵਿੱਚ ਭਾਵੇਂ ਥੋੜ੍ਹਾ ਬਹੁਤਾ ਫਰਕ ਹੋਵੇ, ਲੇਕਿਨ ਇਹੀ ਉਹਨਾਂ ਦੇ ਅੱਖਰ ਹੈ। ਜੋਤ ਨਿਰੰਜਨ, ਓੰਕਾਰ, ਰੜੰਕਾਰ, ਸੋਹੰ, ਸਤਨਾਮ। ਇਹ ਪੰਜ ਅੱਖਰ ਦੇ ਕੇ ਉਹਨਾਂ ਦਾ ਬਾਬਾ ਕਹਿੰਦੇ ਵੀ ਦੂਜੇ ਨੂੰ ਜਾ ਕੇ ਨਾ ਦੱਸਿਓ। ਕਿਉਂ? ਜੇ ਬਾਬਾ ਤੁਹਾਨੂੰ ਦੱਸ ਸਕਦਾ, ਦੂਜੇ ਨੂੰ ਕਿਉਂ ਨਹੀਂ ਦੱਸਣਾ ਭਲਾ? ਕਿਉਂ? ਕਿਉਂਕਿ ਉਹਨਾਂ ਦਾ ਬਿਜ਼ਨਸ ਰੁਕਦਾ ਵੀ ਨਾਮ ਦੇਣ ਬਾਬਾ ਹੀ ਦੇ ਸਕਦਾ, ਦੂਜਾ ਕੋਈ ਦੇ ਨਹੀਂ ਸਕਦਾ। ਪਰਮਾਤਮਾ ਦਾ ਨਾਮ ਗੁਪਤ ਨਹੀਂ ਹੈ, ਉਹ ਸਾਖਸ਼ਾਤ ਹੈ। ਤੇ ਪ੍ਰੋਬਲਮ ਸਾਡੀ ਇਹ ਹੈ ਵੀ ਆਪਾਂ ਸੁੱਤੇ ਹੋਏ ਹਾਂ, ਸਾਡੀ ਸੋਚ ਜਿਹੜੀ ਉੱਥੇ ਦੀ ਉੱਥੇ ਖੜੀ ਹੈ। ਨਾਮ ਕੀ ਹੈ? ਪੂਰੀ gurbani ਹੀ ਨਾਮ ਹੈ, ਸਾਡਾ ਪੂਰਾ ਜੀਵਨ ਹੀ ਨਾਮ ਹੈ, ਕਣ ਕਣ ਵਿੱਚ ਵਸਿਆ ਹੋਇਆ ਪਰਮਾਤਮਾ ਹੈ। ਇਨਸਾਨੀਅਤ ਦੇ ਨਾਲ ਭਰੋ, ਆਪਣੇ ਅੰਦਰ ਇਨਸਾਨੀਅਤ ਪੈਦਾ ਕਰੋ, ਚੰਗਾ ਜੀਵਨ ਜੀਓ। ਨਾਮ ਪਰਮਾਤਮਾ ਦਾ ਸਭ ਤੋਂ ਵੱਡੀ ਗੱਲ ਇਨਸਾਨੀਅਤ ਹੈ। ਪ੍ਰਿੰਸੀਪਲ ਜੋਧ ਸਿੰਘ ਹੋਣਾਂ ਨੇ ਲਿਖਿਆ ਇੱਕ ਜਗ੍ਹਾ ਤੇ ਕਿ ਧਰਮ ਇਨਸਾਨ ਦਾ ਪਤਾ ਕੀ ਹੁੰਦਾ ਹੈ? ਇਨਸਾਨੀ ਧਰਮ ਕਿਹਨੂੰ ਮੰਨਿਆ ਜਾਂਦਾ ਹੈ? ਜ਼ਿੰਦਗੀ ਦਾ ਸਭ ਤੋਂ ਵਧੀਆ ਜਿਹੜਾ ਕਰਮ ਹੁੰਦਾ ਹੈ ਉਹ ਧਰਮ ਹੁੰਦਾ ਹੈ। ਗੁਰੂ ਅਰਜਨ ਸਾਹਿਬ ਨੂੰ ਜਦੋਂ ਪੁੱਛਦੇ ਹੋ ਵੀ ਧਰਮ ਕੀ ਹੈ, ਤੇ ਸਤਿਗੁਰੂ ਜੀ ਕਹਿੰਦੇ ਨੇ ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਸ੍ਰੇਸ਼ਟ ਸਭ ਤੋਂ ਵਧੀਆ, ਸਗਲ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਨੂੰ ਯਾਦ ਰੱਖਣਾ ਤੇ ਚੰਗੇ ਕੰਮ ਕਰਨੇ, ਇਹੀ ਹੈ। ਤੇ ਸਾਡੀ ਪ੍ਰੋਬਲਮ ਕੀ ਹੋ ਗਈ? ਸਾਡੇ 'ਚ ਇਨਸਾਨੀਅਤ ਮਰ ਗਈ। ਆ ਇੱਕ ਦੋ ਦਿਨ ਪਹਿਲਾਂ ਮੈਂ ਇੱਕ ਵੀਡੀਓ ਵੇਖੀ ਹੈ, ਇੱਕ ਪੋਤਰਾ ਆਪਣੀ ਦਾਦੀ ਨੂੰ ਘਸੀਟ ਘਸੀਟ ਕੇ ਮਾਰਿਆ, ਘਰੋਂ ਬਾਹਰ ਕੱਢ ਰਿਹਾ, ਉਹਨੂੰ ਰਸਤੇ ਵਿੱਚ ਚਪੇੜਾਂ ਮਾਰਿਆ ਤੇ ਸ਼ਾਇਦ ਨਾਲ ਉਹਦੀ ਨੂੰਹ ਵੀ ਰਲੀ ਹੋਈ ਹੈ।
ਤੇ ਜਿਹੜੇ ਇੱਕ ਇੱਕ ਬਜ਼ੁਰਗਾਂ ਨੂੰ ਨਹੀਂ ਆਪਾਂ ਸਾਂਭ ਪਾਏ, ਅਸੀਂ ਗੁਰਦੁਆਰੇ 'ਚ ਜਾਂਦੇ ਹਾਂ, ਅਰਦਾਸਾਂ ਕਰਦੇ ਹਾਂ, ਰੱਬ ਨੂੰ ਕੀ ਖੁਸ਼ ਕਰੋਗੇ ਜੇ ਤੁਸੀਂ ਆਪਣੇ ਬਜ਼ੁਰਗਾਂ ਨੂੰ ਨਹੀਂ ਅਜੇ ਤੱਕ ਖੁਸ਼ ਕਰ ਪਾਏ? ਤਾਂ ਜੇ ਆਪਣੇ ਬਜ਼ੁਰਗਾਂ ਨੂੰ ਘਸੀਟ ਘਸੀਟ ਕੇ ਮਾਰ ਰਹੇ ਹੋ, ਕੀ ਆਉਣ ਵਾਲਾ ਸਮਾਂ ਤੁਹਾਡਾ ਵਧੀਆ ਹੋਏਗਾ? ਯਾਦ ਰੱਖੋ, ਇੱਕ ਗੱਲ ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਜੀ ਨੇ ਵੀ ਇਹ ਗੱਲ ਕਹੀ ਹੈ ਕਿ ਪੁੰਨੀ ਪਾਪੀ ਆਖਣ ਨਾਹੀ। ਆਖਣ ਦੀ ਗੱਲ ਨਹੀਂ ਹੈ, ਇਹ ਪੁੰਨ ਪਾਪ ਨੇ ਔਰ ਬੰਦਾ ਹੀ ਕ੍ਰੀਏਟ ਕਰਦਾ ਹੈ। ਔਰ ਨਾਲ ਇਹ ਵੀ ਯਾਦ ਰੱਖਿਓ ਕਿ ਜੈਸਾ ਬੀਜਦੇ ਹੋ ਵੈਸਾ ਵੱਢਣਾ ਪੈਣਾ ਤੇ ਖਾਣਾ ਵੀ ਪੈਣਾ। ਇਹ ਅਸੂਲ ਹੈ, ਰੱਬੀ ਰੱਬੀ ਅਸੂਲ ਨੇ, ਇਹ ਭੁੱਲ ਨਾ ਜਾਇਓ। ਜੇ ਅਸੀਂ ਅੱਜ ਪਾਪ ਕਰਦੇ ਹਾਂ, ਮਾੜੇ ਕੰਮ ਕਰਦੇ ਹਾਂ, ਕੱਲ੍ਹ ਨੂੰ ਭੁਗਤਣੇ ਵੀ ਪੈਣੇ ਨੇ ਸਾਨੂੰ, ਕਿਉਂਕਿ ਪ੍ਰਮਾਤਮਾ ਦੀ ਕੁਦਰਤ ਕਿਸੇ ਨੂੰ ਬਖਸ਼ਦੀ ਨਹੀਂ ਹੈ। ਤੇ ਗੁਰੂ ਨਾਨਕ ਸਾਹਿਬ ਜੀ ਕੀ ਕਹਿੰਦੇ ਨੇ? ਮੰਨੈ ਸੁਰਤ ਹੋਵੈ। ਜਦੋਂ ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਐਕਸੈਪਟ ਕਰ ਲੈਂਦੇ ਹਾਂ, ਭਾਵ ਕਣ ਕਣ ਵਿੱਚ ਵਸੇ ਹੋਏ ਪਰਮਾਤਮਾ ਨੂੰ ਪਿਆਰ ਨਾਲ ਆਪਣੇ ਅੰਦਰ ਧਾਰਨ ਕਰ ਲੈਂਦੇ ਹਾਂ, ਤੇ ਸੁਰਤ ਹੋਵੇ, ਸਾਡੀ ਸੋਚ ਉੱਚੀ ਹੋ ਜਾਂਦੀ ਹੈ, ਸੁਰਤੀ ਉੱਚੀ ਹੋ ਜਾਂਦੀ ਹੈ, ਮਨ ਬੁੱਧ ਤੇ ਮਨ ਵਿੱਚ ਜਾਗਰਤੀ ਆ ਜਾਂਦੀ ਹੈ, ਮਨ ਜਾਗ ਜਾਂਦਾ ਹੈ। ਜਦੋਂ ਸੋਚ ਉੱਚੀ ਹੋ ਜਾਏ, ਮਨ ਜਾਗ ਜਾਏ, ਫਿਰ ਦੁਨੀਆ ਬਦਲ ਜਾਂਦੀ ਹੈ, ਸੰਸਾਰ ਬਦਲ ਜਾਂਦਾ ਹੈ, ਫਿਰ ਬੰਦਾ ਕਿਸੇ ਦੀ ਪਰਵਾਹ ਨਹੀਂ ਕਰਦਾ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜਾਗੇ ਹੋਏ ਮਨ ਵਾਲੇ, ਉੱਚੀ ਸੋਚ ਵਾਲੇ, ਜਿਸ ਟਾਈਮ ਬਾਉਲੀ ਸਾਹਿਬ ਦੀ ਸੇਵਾ ਹੋ ਰਹੀ ਹੈ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਜਵਾਈ ਹੋਣ ਦੇ ਨਾਤੇ ਉਹ ਰੋਕ ਸਕਦੇ ਸੀ, ਆਰਡਰ ਵੀ ਮਾਰ ਸਕਦੇ ਸੀ, ਪਰ ਨਹੀਂ, ਖੁਦ ਉਹਨਾਂ ਨੇ ਆਪਣੇ ਸਿਰ ਦੇ ਉੱਤੇ ਟੋਕਰੀ ਚੁੱਕੀ ਤੇ ਮਿੱਟੀ ਭਰ ਭਰ ਕੇ ਬਾਉਲੀ ਤੋਂ ਬਾਹਰ ਲਿਆ ਕੇ ਸੁੱਟਦੇ ਨੇ। ਜਦੋਂ ਉਹਨਾਂ ਦੇ ਰਿਸ਼ਤੇਦਾਰ ਚਾਚੇ ਤਾਏ ਉਹਨਾਂ ਨੂੰ ਮਿਲਣ ਦੇ ਲਈ ਲਾਹੌਰ ਤੋਂ ਗੋਇੰਦਵਾਲ ਦੀ ਧਰਤੀ ਤੇ ਆਉਂਦੇ ਨੇ ਤੇ ਕੀ ਵੇਖਦੇ ਨੇ ਕਿ ਸਾਡਾ ਪੁੱਤਰ ਜੇਠਾ, ਜਿਹਨੂੰ ਰਾਮਦਾਸ ਆਖਿਆ ਜਾਂਦਾ ਹੈ, ਉਹ ਤਾਂ ਲਿਬੜਿਆ ਪਿਆ ਮਿੱਟੀ ਦੇ ਨਾਲ, ਤੇ ਵੇਖ ਕੇ ਕਹਿੰਦੇ ਨੇ ਕਿ ਤੇਰੇ ਸਹੁਰਿਆਂ ਨੂੰ ਜਵਾਈਆਂ ਦੀ ਕਦਰ ਨਹੀਂ। ਤੇ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ, ਦੁਨੀਆ 'ਚ ਕਦਰਦਾਨ ਹੀ ਕੇਵਲ ਤੇ ਕੇਵਲ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਹੈ। ਜਿਨ੍ਹਾਂ ਦੀ ਸੋਚ ਉੱਚੀ ਹੋ ਜਾਏ ਨਾ, ਫਿਰ ਉਹਨਾਂ ਦਾ ਆਪਣਾ ਜੀਵਨ ਵੀ ਬਦਲ ਜਾਂਦਾ ਤੇ ਉਹ ਸੰਸਾਰ ਦੀਆਂ ਛੋਟੀਆਂ-ਮੋਟੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੇ। ਅੱਜ ਸਾਨੂੰ ਕੋਈ ਮਾੜਾ ਜਿਹਾ ਕੁਝ ਬੋਲ ਦਵੇ, ਆਪਾਂ ਪੂਰੀ ਜ਼ਿੰਦਗੀ ਉਹਨੂੰ ਯਾਦ ਰੱਖਦੇ ਹਾਂ ਵੀ ਸਾਨੂੰ ਉਹਨੇ ਕੁਝ ਬੋਲਿਆ ਸੀ, ਤੇ ਜਦੋਂ ਤੱਕ ਉਹਦਾ ਜੀਵਨ ਨਾ ਬਰਬਾਦ ਕਰ ਦਈਏ, ਅਸੀਂ ਸਾਹ ਨਹੀਂ ਲੈਂਦੇ ਹਾਂ। ਇਹ ਸਾਡੀਆਂ ਪ੍ਰੋਬਲਮਾਂ ਨੇ। ਪਰ ਜਿਨ੍ਹਾਂ ਦੀ ਸੋਚ ਉੱਚੀ ਹੋ ਜਾਂਦੀ ਹੈ ਨਾ, ਉਹ ਪਰਮਾਤਮਾ ਨਾਲ ਇੰਨੇ ਕਨੈਕਟ ਹੋ ਜਾਂਦੇ ਨੇ, ਜੀਵਨ ਹੀ ਬਦਲ ਜਾਂਦਾ ਹੈ ਉਹਨਾਂ ਦਾ। ਇੰਨਾ ਕੁ ਜੀਵਨ ਉਹਨਾਂ ਦਾ ਚੇਂਜ ਹੋ ਚੇਂਜ ਹੋ ਜਾਂਦਾ ਹੈ ਕਿ ਉਹ ਦੁਨੀਆਦਾਰੀ ਤੋਂ ਵੱਖਰੇ ਹੀ ਜਾਪਦੇ ਨੇ। ਜਿਵੇਂ ਸਤਿਗੁਰੂ ਨੇ ਪਾਵਨ ਬਾਣੀ ਚ ਕਿਹਾ ਨਾ ਵੀ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਹੜੇ ਰੱਬ ਨਾਲ ਜੁੜ ਜਾਂਦੇ ਨੇ ਨਾ, ਆਮ ਸੰਸਾਰੀ ਲੋਕ ਉਹਨਾਂ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਨੇ, ਸਾਤੋਂ ਬਾਹਰ ਰਹਿੰਦੇ ਨੇ, ਵੱਖਰੇ ਰਹਿੰਦੇ ਨੇ। ਵੱਖਰੇ ਨਹੀਂ ਹੁੰਦੇ ਉਹ, ਉਹਨਾਂ ਦੀ ਪਹਿਚਾਣ ਹੀ ਵੱਖਰੀ ਹੋ ਜਾਂਦੀ ਹੈ। ਉਹ ਨਹਾਤੇ ਧੋਤੇ ਜਾਂਦੇ ਨੇ, ਇਸ਼ਨਾਨ ਕਰ ਲੈਂਦੇ ਨੇ, ਜਿਵੇਂ ਉਹਨਾਂ ਦੀ ਜਿਵੇਂ ਕਾਲਖ ਲੱਥ ਜਾਂਦੀ ਹੈ, ਮੈਲ ਸਾਰੀ ਖਤਮ ਹੋ ਜਾਂਦੀ ਹੈ। ਅਸੀਂ ਕਿਉਂ ਨਹੀਂ ਆਪਣਾ ਜੀਵਨ ਚੇਂਜ ਕਰ ਸਕਦੇ?
ਹੈਰਾਨੀ ਹੈ ਕਿ ਬਾਣੀ ਪੜ੍ਹਨ ਵਾਲਿਓ, ਜਪਜੀ ਸਾਹਿਬ ਦਾ ਰੋਜ਼ਾਨਾ ਪਾਠ ਕਰਨ ਵਾਲਿਓ, ਅਸੀਂ ਆਪਣੀ ਸੁਰਤ ਕਿੱਦਣ ਉੱਚੀ ਕਰਨੀ ਹੈ, ਸੋਚ ਕਿੱਦਣ ਉੱਚੀ ਕਰਨੀ ਹੈ, ਅਸੀਂ ਕਿੱਦਣ ਬਾਣੀ ਪੜ੍ਹਨ ਵਾਲੇ ਦੇ ਨਾਲ ਈਰਖਾ ਕਰਨੀ ਛੱਡਣੀ ਹੈ, ਅਸੀਂ ਕਿੱਦਣ ਗੁਰੂ ਦੀ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਧਾਰਨਾ ਹੈ, ਅਸੀਂ ਕਿੱਦਣ ਆਪਣੇ ਜੀਵਨ ਨੂੰ ਉੱਚਾ ਸੁੱਚਾ ਕਰਨਾ ਹੈ। ਫਿਰ ਕੀ ਹੁੰਦਾ ਜੀ? ਮੰਨੈ ਸਗਲ ਭਵਨ ਕੀ ਸੁਧ। ਉਹਨੂੰ ਸੋਝੀ ਹੋ ਜਾਂਦੀ ਹੈ ਕਿ ਸਾਰੇ ਸੰਸਾਰ ਵਿੱਚ ਕੇਵਲ ਇੱਕ ਪ੍ਰਮਾਤਮਾ ਵਸਦਾ ਹੈ, ਅਦਭੁਤ ਸ਼ਕਤੀ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ। ਮੈਂ ਉਹਦੇ ਤੋਂ ਬਗੈਰ ਹੋਰ ਕਿਸੇ ਦੇ ਸਾਹਮਣੇ ਜਾ ਕੇ ਆਪਣਾ ਸੀਸ ਨਹੀਂ ਨਿਵਾਉਣਾ। ਮੇਰਾ ਇੱਕੋ ਹੀ ਦਾਤਾ ਹੈ ਪ੍ਰਮਾਤਮਾ, ਮੈਂ ਉਹਦੇ ਤੋਂ ਇਲਾਵਾ ਕਿਸੇ ਦੇ ਮੂਹਰੇ ਜਾਣਾ ਹੀ ਨਹੀਂ ਹੋਰ।